ਅੱਗੇ ਇੰਨੇ ਮੰਦੇ ਚੱਲ ਰਹੇ ਨੇ, ਦੁਕਾਨਦਾਰੀ ਹੈ ਨਹੀਂ, ਕਾਰੋਬਾਰ ਹੈ ਨਹੀਂ, ਉੱਤੋਂ ਇਹ ਇਹ ਉਲਟਾ ਅ, ਸਾਡੇ ਤੇ ਪ੍ਰੈਸ਼ਰ ਪਾਉਂਦੇ ਨੇ, ਤੁਸੀਂ ਬੰਦ ਕਰੋ। ਕਿਉਂ ਬੰਦ ਕਰੀਏ?
ਮੇਰਾ ਨਾਮ ਸ਼ਾਮ ਲਾਲ ਹੈ ਜੀ, ਮੈਂ ਗਾਂਧੀ ਚੌਂਕ 'ਚ ਹਾਂ, ਦੁਕਾਨਦਾਰ ਹਾਂ।
ਸਰ ਸਰ ਜਿਹੜੀ
ਇਹ ਅਪੀਲ ਦਾ ਅ, ਸਾਰੇ ਸ਼ਹਿਰ 'ਚ ਕੋਈ ਅਸਰ ਨਹੀਂ ਹੋਇਆ, ਸਾਰਾ ਪੂਰਾ ਬਾਜ਼ਾਰ ਖੁੱਲ੍ਹਾ ਹੈਗਾ ਵਾ।
ਉਹਦਾ ਕੋਈ ਯੂਰਪ ਵਰਗਾ ਅਮੀਰ ਦੇਸ਼ ਤੇ ਹੈ ਨਹੀਂ। ਇੱਥੇ ਲੋਕੀ ਰੋਜ਼ ਕੰਮ ਕਰਨਗੇ ਤੇ ਰੋਟੀ ਖਾ ਪਾਉਣਗੇ। ਬੰਦ ਬੁੰਦ ਦਾ ਆਵਾਹਨ ਨਹੀਂ ਦੇਣਾ ਚਾਹੀਦਾ, ਸਗੋਂ ਭਾਰਤ ਤੇ ਕੰਮ ਕਰੋ ਦਾ ਆਵਾਹਨ ਦੇਣਾ ਚਾਹੀਦਾ। ਤੇ ਜੇ ਬੰਦ ਹੀ ਹੋ ਗਿਆ ਤੇ ਗਰੀਬ ਆਦਮੀ ਰੋਟੀ ਕਿੱਦਾਂ ਖਾ ਪਾਏਗਾ?
ਤੇ ਸਰ ਇਹ ਤਾਂ
ਅੱਜ ਬੰਦ ਵੀ ਹੈਗੇ ਨੇ। ਕੋਈ ਸਾਡੇ ਇੱਥੇ ਮਤਲਬ ਜਿਸ ਤਰ੍ਹਾਂ ਕਿ ਅੱਗੇ ਕਿਸੇ ਨੂੰ ਪਤਾ ਹੀ ਨਹੀਂ। ਪਠਾਨਕੋਟ ਛੱਡ ਜਿੱਥੇ ਮਰਜ਼ੀ ਚੱਲ ਜਾਓ, ਸਾਰਾ ਹੀ ਖੁੱਲ੍ਹਾ।
ਬਿਲਕੁਲ ਨਹੀਂ ਹੋਇਆ ਜੀ ਅਸਰ, ਹੋਣਾ ਵੀ ਨਹੀਂ ਚਾਹੀਦਾ ਜੀ। ਦੇਖੋ, ਸਾਡਾ ਇੱਕ ਸ਼ਾਂਤੀ ਪ੍ਰਿਯ ਦੇਸ਼ ਆਪਣਾ ਪਠਾਨਕੋਟ ਸ਼ਹਿਰ ਹੈਗਾ। ਇਹ ਬੰਦ ਕਿਉਂ ਕਰੀਏ ਜੀ? ਅੱਗੇ ਇੰਨੇ ਮੰਦੇ ਚੱਲ ਰਹੇ ਨੇ, ਦੁਕਾਨਦਾਰੀ ਹੈ ਨਹੀਂ, ਕਾਰੋਬਾਰ ਹੈ ਨਹੀਂ, ਉੱਤੋਂ ਇਹ ਇਹ ਉਲਟਾ ਅ, ਸਾਡੇ ਤੇ ਪ੍ਰੈਸ਼ਰ ਪਾਉਂਦੇ ਨੇ, ਤੁਸੀਂ ਬੰਦ ਕਰੋ। ਕਿਉਂ ਬੰਦ ਕਰੀਏ? ਇਹ ਤੇ ਕਹਿੰਦੇ ਅੱਗੇ ਇੰਨੀ ਗਰੀਬੀ ਹੈ, ਇੰਨਾ ਵ- ਵਪਾਰ ਦਾ ਸਲੰਪ ਚੱਲ ਰਿਹਾ ਮਾਰਕੀਟ 'ਚ, ਤੇ ਮਾੜੇ ਆਦਮੀ ਤੇ ਵੈਸੇ ਉਹ ਹੀ ਮਰ ਜਾਣਗੇ। ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ, ਇਹ ਨਹੀਂ ਚੀਜ਼ ਹੋਣੀ ਚਾਹੀਦੀ।
ਸਰ ਪਠਾਨਕੋਟ 'ਚ ਕੋਈ ਅੱਜ ਕੋਈ
ਜੀ ਕੋਈ ਨਹੀਂ ਆਇਆ।
ਮੇਰਾ ਨਾਮ ਸਿਧਾਰਥ ਮਹਾਜਨ ਹੈ ਜੀ।
ਸਰ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਬੰਦ ਦਾ ਜਿਹੜੀ ਕਾਲ ਕੀਤੀ ਗਈ ਸੀ ਉਹਦੇ ਬਾਰੇ ਕੀ ਕਹਿਣਾ ਸੁਪਰੀਮ ਕੋਰਟ ਦੇ ਖਿਲਾਫ?
ਬਸ ਭਾਜੀ, ਮੈਂ ਤੇ ਤੁਹਾਡੇ ਚੈਨਲ ਮਾਧਿਅਮ ਇਹੀ ਕਹਿਣਾ ਚਾਹਾਂਗਾ ਕਿ ਇਹ ਬੰਦ ਬੁੰਦ ਨਹੀਂ ਹੋਣਾ ਚਾਹੀਦਾ, ਕਿਉਂਕਿ ਹਿੰਦੁਸਤਾਨ ਉਹਦਾ ਕੋਈ ਯੂਰਪ ਵਰਗਾ ਅਮੀਰ ਦੇਸ਼ ਤੇ ਹੈ ਨਹੀਂ। ਇੱਥੇ ਲੋਕੀ ਰੋਜ਼ ਕੰਮ ਕਰਨਗੇ ਤੇ ਰੋਟੀ ਖਾ ਪਾਉਣਗੇ। ਬੰਦ ਬੁੰਦ ਦਾ ਆਵਾਹਨ ਨਹੀਂ ਦੇਣਾ ਚਾਹੀਦਾ, ਸਗੋਂ ਭਾਰਤ ਤੇ ਕੰਮ ਕਰੋ ਦਾ ਆਵਾਹਨ ਦੇਣਾ ਚਾਹੀਦਾ। ਤੇ ਜੇ ਬੰਦ ਹੀ ਹੋ ਗਿਆ ਤੇ ਗਰੀਬ ਆਦਮੀ ਰੋਟੀ ਕਿੱਦਾਂ ਖਾ ਪਾਏਗਾ?
ਤੇ ਸਰ ਇਹ ਤਾਂ ਅਹ, ਬ-
ਬਿਲਕੁਲ ਨਹੀਂ, ਠੀਕ ਹੈ, ਉਤਨਾ ਹੀ ਹੈ। ਸਭ ਕਾਰੋਬਾਰ ਅੱਛੇ ਚੱਲਦਾ ਪਿਆ, ਪਬਲਿਕ ਨਿਕਲੀ ਦੀ ਹੈ ਖਰੀਦਦਾਰੀ ਕਰਨ, ਕੋਈ ਆਪਣੇ ਹਜ਼ਾਰਾਂ ਕੰਮਾਂ ਨੂੰ ਪ- ਨਿਕਲੇ ਪਏ ਸਾਰੇ। ਤੇ ਮੇਰਾ ਨਹੀਂ, ਇੱਥੇ ਤੇ ਸ਼ੁਕਰ ਹੈ ਪਰਮਾਤਮਾ ਦਾ ਨਹੀਂ ਆਇਆ ਕੋਈ, ਤੇ ਬ- ਸਭ ਰਾਜੀ ਖੁਸ਼ੀ ਹੈ, ਅਮਨ ਸ਼ਾਂਤੀ ਬਣੀ ਦੀ ਆ ਤੇ ਚਹਿਲ ਪਹਿਲ ਹੈ, ਅੱਛੀ ਖੁਸ਼ਹਾਲੀ ਹੈ, ਕੰਮ ਕਰਦੇ ਪਿਆ।
ਕੋਈ ਬੰਦ ਕਰਨ
ਮੈਂ ਮੇਰਾ ਨਾਮ ਸ਼ਾਮ ਲਾਲ ਹੈ ਜੀ, ਮੈਂ ਗਾਂਧੀ ਚੌਂਕ 'ਚ ਹਾਂ, ਦੁਕਾਨਦਾਰ ਹਾਂ।
ਸਰ ਸਰ ਜਿਹੜੀ
ਇਹ ਅਪੀਲ ਦਾ ਅ, ਸਾਰੇ ਸ਼ਹਿਰ 'ਚ ਕੋਈ ਅਸਰ ਨਹੀਂ ਹੋਇਆ, ਸਾਰਾ ਪੂਰਾ ਬਾਜ਼ਾਰ ਖੁੱਲ੍ਹਾ ਹੈਗਾ ਵਾ। ਔਰ ਅੱਜ ਕੱਲ੍ਹ ਦੀ ਈਵਨਿੰਗ ਨਿਊਜ਼ ਦੇ ਵਿੱਚ ਵੀ ਆਇਆ ਦਾ ਹੈਗਾ ਸੀਗਾ ਵੀ ਦੁਕਾਨਦਾਰ ਚਾਹੇ ਦੁਕਾਨਾਂ ਬੰਦ ਰੱਖਣ ਜਾਂ ਖੋਲ੍ਹਣ, ਕਿਸੇ ਦੇ ਉੱਪਰ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੋਏਗੀ। ਇਹ ਦੁਕਾਨਦਾਰਾਂ ਦੀ ਆਪਣੀ ਮਰਜ਼ੀ ਦੇ ਉੱਪਰ ਡਿਪੈਂਡ ਹੈ।
ਨਹੀਂ, ਕੋਈ ਨਹੀਂ ਆਇਆ ਜੀ, ਨਾ ਕਿਸੇ ਨੇ ਕਿਹਾ ਹੈ ਜੀ। ਦੁਕਾਨਦਾਰਾਂ ਨੇ ਆਪਣੀ ਮਰਜ਼ੀ ਦੇ ਨਾਲ ਦੁਕਾਨਾਂ, ਔਰ ਕਿਸੇ ਨੇ ਕੋਈ ਫੋਰਸ ਨਹੀਂ ਕੀਤਾ ਵੀ ਤੁਸੀਂ ਦੁਕਾਨਾਂ ਬੰਦ ਕਰੋ।
ਯਾਰ, ਮੇਰਾ ਨਾਮ ਸੋਨੂ ਹੈ।
ਸਰ, ਜਿਹੜੀ ਅੱਜ ਬੰਦ ਭਾਰਤ
ਭਾਈ, ਸਾਨੂੰ ਤਾਂ ਪਤਾ ਹੀ ਨਹੀਂ ਭਾਰਤ ਅੱਜ ਬੰਦ ਵੀ ਹੈ ਕਿ ਨਹੀਂ ਹੈ। ਕੋਈ ਸਾਡੇ ਇੱਥੇ ਮਤਲਬ ਇਹ ਜਿਸ ਤਰ੍ਹਾਂ ਕਿ ਅੱਗੇ ਵਪਾਰ ਮੰਡਲ ਵਾਲੇ ਵਗੈਰਾ ਮਤਲਬ ਇੱਕ ਦਿਨ ਪਹਿਲਾਂ ਰਕਸ਼ੇ ਦੇ ਜਾਂ ਕਿਤੇ ਵੀ ਆਟੋ ਵਗੈਰਾ ਅਪੀਲ ਵਗੈਰਾ ਕਰਦੇ ਨੇ, ਉਹ ਕੋਈ ਸਾਨੂੰ ਪਤਾ ਹੀ ਨਹੀਂ ਕਿ ਅੱਜ ਭਾਰਤ ਬੰਦ ਰਹੇਗਾ ਤੇ ਸਵਾਨਾ ਬਾਜ਼ਾਰ ਖੁੱਲ੍ਹੇ ਹੋਏ ਨੇ।
ਸਰ,
ਅੰਤਰ ਹੀ ਚੱਲ ਰਹੀ ਹੈ, ਜਿਸ ਤਰ੍ਹਾਂ ਕੋਈ ਆ ਰਿਹਾ, ਕੋਈ ਜਾ ਰਿਹਾ, ਕਿਸੇ ਨੂੰ ਪਤਾ ਹੀ ਨਹੀਂ। ਪਠਾਨਕੋਟ ਛੱਡ, ਜਿੱਥੇ ਮਰਜ਼ੀ ਚੱਲ ਜਾਓ, ਸਾਰਾ ਹੀ ਖੁੱਲ੍ਹਾ।
ਕੀ ਕਹਿਣਾ ਚਾਹੋਗੇ ਜੀ ਇਹ ਆਪਣਾ?
ਸੰਦੇਸ਼ ਤੇ ਇਹੀ ਦੇਣਾ ਚਾਹਾਂਗੇ, ਜੇ ਪਿੱਛੋਂ ਆ ਰਹੀ ਹੈ ਨਿਊਜ਼ ਕਿ ਭਾਰਤ ਬੰਦ ਰਹੇਗਾ ਤੇ ਇਨਫੋਰਮੇਸ਼ਨ ਤਾਂ ਪੂਰੀ ਹੋਣੀ ਚਾਹੀਦੀ, ਬਾਜ਼ਾਰ 'ਚ ਵੀ ਪਤਾ ਲੱਗਣਾ ਚਾਹੀਦਾ, ਤਾਂ ਤੇ ਬਾਜ਼ਾਰ ਬਾਰੇ ਇਕੱਠ ਹੋਣਗੇ। ਹੁਣ ਤੇ ਸਾਨੂੰ ਪਤਾ ਹੀ ਨਹੀਂ ਲੱਗੇਗਾ ਤਾਂ ਅਸੀਂ ਤਾਂ ਬਾਜ਼ਾਰ ਖੋਲ੍ਹ ਕੇ ਆਪਣੇ ਵਪਾਰੀ ਜਿਹੜਾ ਵੀ ਹੈ ਕੰਮ ਕਰ ਰਿਹਾ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.